ਪੰਜਾਬੀ, ਦਸ ਪੰਜਾਬੀ ਅੱਜ ਬ੍ਰਿਟਿਸ਼ ਹਕੂਮਤ ਦੇ ਵਿੱਚ ਉੱਚੇ ਅਹੁਦਿਆਂ ਤੇ ਨੇ। ਇਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ, ਕੋਈ ਪੰਥ ਦਾ ਕਾਰਜ ਕਰੋ। ਪੰਥ ਦਾ ਕਾਰਜ ਇਹ ਕਰੋ ਕਿ ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਨਲੂਏ ਦੀਆਂ ਓਰੀਜਨਲ ਫੋਟੋਆਂ ਖਿੱਚੀਆਂ ਹੋਈਆਂ ਨੇ ਬ੍ਰਿਟਿਸ਼ ਹਕੂਮਤ ਦੀਆਂ। ਪੰਜਾਬੀਓ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਫੋਟੋਆਂ ਨੂੰ ਸਾਹਮਣੇ ਲੈ ਕੇ ਆਵੋ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਤੁਹਾਨੂੰ ਪਤਾ ਕੈਮਰੇ ਦੇ ਇਤਿਹਾਸ ਦਾ ਕਿ ਬ੍ਰਿਟਿਸ਼ ਹਕੂਮਤ ਕੋਲੇ ਅਠਾਰਾਂ ਸੌ ਬਾਈ ਦੇ ਵਿੱਚ ਕੈਮਰਾ ਆ ਗਿਆ ਸੀ। ਇਹ ਜਿੱਥੇ ਵੀ ਜਾਂਦੇ ਸੀ, ਹਰ ਜਗ੍ਹਾ ਫੋਟੋਆਂ ਤੇ ਵੀਡੀਓ ਜ਼ਰੂਰ ਬਣਾਉਂਦੇ ਸੀ। ਇਹ ਕੈਮਰੇ ਦਾ ਇਤਿਹਾਸ ਦੱਸ ਰਿਹਾ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਅੱਜ ਬ੍ਰਿਟਿਸ਼ ਹਕੂਮਤ ਦੇ ਵਿੱਚ ਤੁਸੀਂ ਹੈਗੇ ਹੋ। ਇੰਨੀ ਕੁ ਕਿਰਪਾ ਕਰਕੇ ਜ਼ਰੂਰ ਕਰੋ ਕਿ ਮਹਾਰਾਜਾ ਰਣਜੀਤ ਸਿੰਘ ਦੀਆਂ ਤੇ ਹਰੀ ਸਿੰਘ ਨਲੂਏ ਦੀਆਂ ਫੋਟੋਆਂ ਜਿਹੜੀਆਂ ਖਿੱਚੀਆਂ ਹੋਈਆਂ ਨੇ, ਉਹ ਰਿਲੀਜ਼ ਜ਼ਰੂਰ ਕਰ ਦਿਓ। ਅਸੀਂ ਉਹ ਵੀਡੀਓ ਰਿਲੀਜ਼ ਕਰਨ ਨੂੰ ਨਹੀਂ ਕਹਿੰਦੇ, ਕਿਉਂਕਿ ਉਹ ਇਹਨਾਂ ਨੇ ਕਰਨੀ ਵੀ ਨਹੀਂ। ਜਦੋਂ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਸੀ ਪਟਿਆਲੇ ਵਾਲਿਆਂ ਰਾਜਿਆਂ ਦੀ ਫੌਜ ਨੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਦਾ ਵਿਆਹ ਸੀ, ਹਰੀ ਸਿੰਘ ਨਲੂਏ ਨੂੰ ਘੇਰਾ ਪੈ ਜਾਂਦਾ। ਉਹ ਸਮੇਂ ਜਿਹੜੀ ਪਟਿਆਲੇ ਵਾਲੇ ਰਾਜਿਆਂ ਦੀ ਫੌਜ ਸੀ, ਉਹਨਾਂ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ। ਉਹਦੀਆਂ ਵੀ ਫੋਟੋਆਂ ਤੇ ਵੀਡੀਓ ਬ੍ਰਿਟਿਸ਼ ਹਕੂਮਤ ਕੋਲੇ ਹੈਗੀਆਂ ਨੇ। ਜਦੋਂ ਇਹਨਾਂ ਨੇ ਜ਼ਹਿਰ ਦਿੱਤੀ ਆ ਮਜੀਠੀਆਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ, ਜਦੋਂ ਮਹਾਰਾਜਾ ਰਣਜੀਤ ਸਿੰਘ ਕਾਲ ਚਲਾਣਾ ਕੀਤਾ ਉਹਨਾਂ ਨੇ, ਉਹ ਵੀ ਫੋਟੋਆਂ ਉਹ ਸਮੇਂ ਦੀਆਂ ਬ੍ਰਿਟਿਸ਼ ਹਕੂਮਤ ਕੋਲੇ ਹੈਗੀਆਂ ਨੇ। ਇਹ ਇਤਿਹਾਸ ਦੱਸ ਰਿਹਾ ਕੈਮਰੇ ਦਾ। ਤੁਸੀਂ ਪੰਜਾਬੀਓ ਪੜ੍ਹੇ ਲਿਖੇ ਹੋ, ਅਠਾਰਾਂ ਸੌ ਬਾਈ ਦੇ ਵਿੱਚ ਕੈਮਰਾ ਬ੍ਰਿਟਿਸ਼ ਹਕੂਮਤ ਕੋਲੇ ਆ ਗਿਆ ਸੀ। ਕਿਰਪਾ ਕਰਕੇ ਉਹ ਫੋਟੋਆਂ ਜ਼ਰੂਰ ਰਿਲੀਜ਼ ਕਰਾਵੋ। ਪੰਥ ਨੂੰ ਤੁਹਾਡੇ ਤੇ ਬਹੁਤ ਹੀ ਵੱਡੀਆਂ ਉਮੀਦਾਂ ਨੇ। ਇਹ ਸਾਰਾ ਸੱਚ ਸਾਹਮਣੇ ਲੈ ਕੇ ਆਵੋ, ਜਿਹੜਾ ਸੱਚ ਲੁਕੋ ਕੇ ਬ੍ਰਿਟਿਸ਼ ਹਕੂਮਤ ਨੇ ਰੱਖਿਆ ਹੋਇਆ, ਹੁਣ ਤਾਂ ਸਾਹਮਣੇ ਲੈ ਆਓ। ਜਿਹੜਾ ਉਹ ਵੀ ਸਾਰਾ ਸੱਚ ਸਾਹਮਣੇ ਲੈ ਕੇ ਆਓ। ਭਗਤ ਸਿੰਘ ਤੇ ਊਧਮ ਸਿੰਘ ਦੀ ਮੰਗ ਸੀ ਕਿ ਆਜ਼ਾਦ ਪੰਜਾਬ ਲੈਣਾ। ਉਹ ਤਾਂ ਸ਼ਹੀਦ ਹੋ ਗਏ, ਪਰ ਆਜ਼ਾਦ ਪੰਜਾਬ ਨਹੀਂ ਮਿਲਿਆ। ਭਾਰਤ ਆਜ਼ਾਦ ਹੋ ਗਿਆ, ਕਿਉਂਕਿ ਉਹ ਸੱਚ ਸਾਹਮਣੇ ਨਹੀਂ ਆਉਣ ਦਿੱਤਾ ਭਾਰਤੀ ਹਕੂਮਤ ਨੇ। ਅੱਜ ਜ਼ਰੂਰ ਸਾਹਮਣੇ ਲੈ ਕੇ ਆਵੋਗੇ, ਸਾਨੂੰ ਤੁਹਾਡੇ ਤੇ ਬਹੁਤ ਉਮੀਦਾਂ ਨੇ। ਬ੍ਰਿਟਿਸ਼ ਹਕੂਮਤ ਦੇ ਵਿੱਚ ਦਸ ਪੰਜਾਬੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।